ਦੋਰਾਹੇ ਦੇ ਮਾਸਟਰ ਬਹਾਦਰ ਸਿੰਘ ਭੱਲਾ ਜੀ ਦਾ ਮੁੰਡਾ ਬੜੇ ਹੀ ਨਾਜ਼ਾਂ ਨਾਲ ਪਲਿਆ। ਜਦ 9ਵੀਂ 'ਚ ਪਹੁੰਚਿਆ ਤਾਂ ਪਹਿਲੀ ਵਾਰ ਆਲ ਇੰਡੀਆ ਰੇਡੀਓ 'ਚ ਦੇਸ਼ ਪਿਆਰ ਦਾ ਗੀਤ ਗਾਇਆ।
ਉਹ ਗੀਤ ਦੇ ਬੋਲ ਸੀ ਬਈ, ਕਸਮ ਖਾਂਦੇ ਹਾਂ ਭਾਰਤ ਮਾਤਾ ਤੇਰਾ ਮਾਣ ਵਧਾਵਾਂਗੇ, ਤੇਰੀ ਸੋਹਣੀ ਹਿਕੜੀ ਥਾਈ ਸੁਪਨਿਓਂ ਵੱਧ ਸਜਾਵਾਂਗੇ, ਬਈ ਕਸਮ ਖਾਂਦੇ ਹਾਂ ਭਾਰਤ ਮਾਤਾ। ਤੇ ਜਿੱਦਣ 25 ਜੂਨ 1975 ਨੂੰ ਗੀਤ ਰੇਡੀਓ ਤੋਂ ਆਇਆ ਤਾਂ ਸੱਚ ਜਾਣਿਓ ਮੇਰੇ ਪੈਰ ਨਹੀਂ ਥੱਲੇ ਲੱਗਦੇ ਸੀ।
ਕਲਾਕਾਰੀ ਤਾਂ ਠੀਕ, ਪਰ ਪੜ੍ਹਾਈ ਵੱਲੋਂ ਸਖਤੀ ਪੂਰੀ ਸੀ। 10ਵੀਂ ਵਿੱਚ ਆਪਣੇ ਬਲਾਕ ਤੋਂ ਟੌਪ ਕਰ ਪਹਿਲੇ BSc ਤੇ ਫਿਰ MSc agriculture ਕਰਨ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਦਾਖਲਾ ਲੈ ਲਿਆ, ਜਿੱਥੇ ਮੰਚ ਲਈ ਬਾਲ ਮੁਕੁੰਦ ਸ਼ਰਮਾ ਦੇ ਰੂਪ ਵਿੱਚ ਸੱਚਾ ਸਾਥੀ ਮਿਲ ਗਿਆ।
ਭੱਲਾ ਸਾਹਿਬ, ਮਰਸਡੀ ਕਾਰ ਮਿਲਣੀ ਆ? ਉਹ ਤਾਂ ਬਹੁਤ ਮਹਿੰਗੀ ਕਾਰ ਹੁੰਦੀ ਆ। ਗੱਲ ਸੁਣੋ, ਹਾਂਡਾ ਕਾਰ ਤਾਂ ਮਿਲਦੀ ਆ ਜੇ ਬੰਦਾ ਪਰਾਈ ਔਰਤ ਵੱਲ ਨਾ ਝਾਕੇ, ਤੇ ਮੈਨੂੰ ਮਰਸਡੀ ਕਿਉਂ ਮਿਲੂ?
ਹਾਂ, ਤੈਨੂੰ ਮਰਸਡੀ ਇਸ ਕਰਕੇ ਮਿਲਣੀ ਆ ਪੁੱਤ, ਪ੍ਰਾਈਜ਼ ਦਾ ਕੀ, ਤੂੰ ਤਾਂ ਕਦੇ ਆਪਣੀ ਵੱਲ ਵੀ ਨਹੀਂ ਦੇਖਿਆ।
ਮਸ਼ਹੂਰ ਗਾਇਕਾ ਨਰਿੰਦਰ ਬੀਬਾ, ਜਗਦੇਵ ਸਿੰਘ ਜੱਸੋਵਾਲ ਅਤੇ ਗੁਰਭਜਨ ਗਿੱਲ ਦੀ ਪਾਰਖੂ ਅੱਖ ਨੇ ਭਾਂਡਾਂ ਦੀ ਜੋੜੀ ਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਲਿਆ ਖੜਾ ਕੀਤਾ। ਵਾਹਵਾਹੀ ਦਾ ਅਜਿਹਾ ਸਿਲਸਿਲਾ ਚੱਲਿਆ ਕਿ Chankata ਦੇ ਰੂਪ ਵਿੱਚ ਪਹਿਲਾਂ ਆਡੀਓ, ਫਿਰ ਵੀਡੀਓ ਕਸੈਟਸ ਤੇ ਫਿਰ ਟੈਲੀਵਿਜ਼ਨ ਦੇ ਛੋਟੇ ਪਰਦੇ ਨੇ ਖਰੀਆਂ ਗੱਲਾਂ ਕਰਦੇ jaswinderbhalla ਨੂੰ ਚਾਚਾ ਚਤਰ ਸਿੰਘ ਬਣਾ ਘਰ ਘਰ ਪਹੁੰਚਾ ਦਿੱਤਾ।
ਉਹਨਾਂ ਦਿਨਾਂ 'ਚ ਤੂਤਕ ਤੂਤਕ ਤੂਤੀਆਂ ਸੁਪਰ ਡੁਪਰ ਹਿੱਟ ਕੈਸਟ ਜਾ ਰਹੀ ਸੀ, ਪਰ ਉਹ ਸਿੰਗਿੰਗ ਦੀ ਕੈਸਟ ਸੀ, ਸਾਡੀ ਨਾਲ ਕਾਮੇਡੀ ਦੀ ਸੀ, ਬਰਾਬਰ ਕੈਸਟ ਹਿੱਟ ਹੋਈ।
ਚਾਚਾ ਚਤਰਾ ਆਵੇ, ਬਾਲੇ ਨੂੰ ਨਾਲ ਲਿਆਵੇ।
ਇਸ ਦੌਰਾਨ ਕੁਝ ਹਿੰਦੀ ਫਿਲਮਸ ਦੀ ਵੀ ਆਫਰ ਆਈ, ਪਰ ਕਿਸਮਤ ਦੀ ਪਟਾਰੀ 'ਚ ਹਲੇ ਬਹੁਤ ਕੁਝ ਬਾਕੀ ਸੀ। ਸੋ ਜਦ ਖੁੱਲੀ ਤਾਂ ਨਿਕਲੀਆਂ ਮਾਹੌਲ ਠੀਕ ਹੈ, ਜੀਜਾ ਜੀ, ਮੇਲ ਕਰਾ ਦੇ ਰੱਬਾ, ਜਿਹਨੇ ਮੇਰਾ ਦਿਲ ਲੁੱਟਿਆ, ਜੱਟ ਐਂਡ ਜੂਲੀਅਟ ਅਤੇ ਕੈਰੀ ਔਨ ਜੱਟਾ ਵਰਗੀਆਂ ਸੁਪਰਹਿੱਟ ਫਿਲਮਸ ਤੇ ਨਾਲ ਹੀ jaswinderbhalla ਹੋਰਾਂ ਦੇ ਲੋਕਾਂ ਦੀ ਜ਼ੁਬਾਨ ਤੇ ਚੜ੍ਹਨ ਵਾਲੇ ਤਕੀਆ ਕਲਾਮ।
ਸਾਲਾ ਹਿਟਲਰ ਦਾ ਘਾਟੇ ਦਾ ਜਵਾਕ ਤੇ ਛਾਉਣ ਲੱਗਿਆ ਹੋਇਆ, ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਠੰਡ ਲੱਗਦੀ ਹੈ ਤਾਂ ਪਾਇਆ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਹੈੱਡ ਆਫ ਡਿਪਾਰਟਮੈਂਟ ਵਜੋਂ ਰਿਟਾਇਰ ਹੋ ਚੁੱਕੇ PTC network ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਨਵਾਜ਼ਦੇ ਹੋਏ ਬੇਹੱਦ ਮਾਣ ਮਹਿਸੂਸ ਕਰਦਾ ਹੈ।